ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਸੋ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਰਜਿਸਟਰਡ ਵਸੀਅਤ ਦੇ ਬਾਰੇ। ਰਜਿਸਟਰਡ ਵਸੀਅਤ ਕਰਵਾਉਣ ਦੇ ਲਈ ਕੀ ਕੀ ਡਾਕੂਮੈਂਟਸ ਲੱਗਦੇ ਨੇ ਤੇ ਇਸ ਨੂੰ ਕਰਵਾਉਣ ਉੱਪਰ ਕੀ ਕੀ ਖਰਚਾ ਆਉਂਦਾ ਹੈ। ਸੋ ਇਸ ਬਾਰੇ ਆਪਾਂ ਗੱਲ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜੋ ਵੀਡੀਓ ਆਪਾਂ ਕੱਲ੍ਹ ਪਾਈ ਸੀਗੀ ਬਲੱਡ ਰਿਲੇਸ਼ਨ ਨੂੰ ਲੈ ਕੇ, ਖੂਨ ਦੇ ਰਿਸ਼ਤੇ ਵਿੱਚ ਹੀ ਉਹ ਰਜਿਸਟਰੀ ਕਰਵਾਈ ਜਾਂਦੀ ਹੈ, ਉਸ ਦੇ ਉੱਪਰ ਕੀ ਖਰਚਾ ਆਉਂਦਾ ਤੇ ਕੀ ਕੀ ਡਾਕੂਮੈਂਟਸ ਆਉਂਦੇ ਨੇ, ਉਸ ਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਕੀਤਾ। ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ। ਇਸੇ ਤਰ੍ਹਾਂ ਹੀ ਤੁਹਾਨੂੰ ਜਾਗਰੂਕ ਕਰਦਾ ਰਵਾਂਗਾ ਤੇ ਅੱਜ ਦੀ ਵੀਡੀਓ ਵੀ ਜਿਹੜੀ ਬਹੁਤ ਜ਼ਿਆਦਾ ਮਹੱਤਵਪੂਰਨ ਰਹਿਣ ਵਾਲੀ ਹੈ। ਸੋ ਹੁਣ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਹਾਂਜੀ ਦੋਸਤੋ, ਰਜਿਸਟਰਡ ਵਸੀਅਤ ਕਰਵਾਉਣ ਵੇਲੇ ਸਾਡੇ ਮਨ ਦੇ ਵਿੱਚ ਕੁਝ ਕੁ ਸਵਾਲ ਹੁੰਦੇ ਨੇ, ਠੀਕ ਹੈ, ਵੀ ਰਜਿਸਟਰਡ ਵਸੀਅਤ ਕੀ ਹੁੰਦੀ ਹੈ। ਸੋ ਦੋਸਤੋ, ਰਜਿਸਟਰਡ ਵਸੀਅਤ ਹੁੰਦੀ ਹੈ ਜੋ ਕੋਈ ਵੀ ਜਿਹੜਾ ਜ਼ਿਆਦਾਤਰ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਕੌਣ ਕਰਵਾਉਂਦਾ ਹੈ? ਜੋ ਬਜ਼ੁਰਗ ਮਾਂ-ਬਾਪ ਹੁੰਦੇ ਨੇ, ਠੀਕ ਹੈ, ਚਾਹੇ ਸਾਡੇ ਮਾਂ-ਬਾਪ ਹੋਣ ਜਾਂ ਦਾਦਾ ਦਾਦੀ ਹੋਣ, ਜਾਂ ਜਿਸ ਵਿਅਕਤੀ ਜਾਂ ਔਰਤ ਦੀ ਹਾਲਤ ਜਿਹੜੀ ਠੀਕ ਨਾ ਹੋਵੇ, ਠੀਕ ਹੈ, ਬਿਮਾਰੀ ਦੀ ਹਾਲਤ ਵਿੱਚ ਹੋਵੇ, ਤਾਂ ਉਹਨਾਂ ਨੂੰ ਆਪਣੀ ਜ਼ਮੀਨ ਜਾਇਦਾਦ ਨੂੰ ਲੈ ਕੇ ਜਿਹੜਾ ਇੱਕ ਡਰ ਰਹਿੰਦਾ ਹੈ ਕਿ ਉਹਨਾਂ ਦੀ ਮੌਤ ਤੋਂ ਬਾਅਦ ਕਿਸੇ ਹੋਰ ਦੇ ਹੱਕ ਵਿੱਚ ਜਿਹੜੀ ਨਾ ਚਲੀ ਜਾਵੇ, ਉਹ ਸਿਰਫ ਉਸ ਹੀ ਇੱਕ ਖਾਸ ਵਿਅਕਤੀ ਜਾਂ ਆਪਣੇ ਲੜਕੇ ਲੜਕੀਆਂ ਜਾਂ ਪੋਤੇ ਪੋਤੀਆਂ ਨੂੰ ਜਾਵੇ ਜਿਨ੍ਹਾਂ ਨੂੰ ਉਹ ਦੇਣਾ ਚਾਹੁੰਦੇ ਨੇ। ਇਸ ਲਈ ਉਹ ਆਪਣੇ ਹੱਕਾਂ ਨੂੰ ਇੱਕ ਲਿਖਤੀ ਰੂਪ ਵਿੱਚ ਲਿਖ ਕੇ ਦੇ ਜਾਂਦੇ ਨੇ ਕਿ ਜਿੰਨਾ ਚਿਰ ਮੈਂ ਖੁਦ ਜਿਉਂਦਾ ਰਹਾਂਗਾ, ਮੈਂ ਖੁਦ ਮਾਲਕ ਰਹਾਂਗਾ ਅਤੇ ਜਿਸ ਦਿਨ ਉਸ ਦੀ ਮੌਤ ਹੋ ਗਈ, ਉਸ ਤੋਂ ਬਾਅਦ ਜਿਹੜੇ ਉਸ ਦੀ ਜੋ ਵੀ ਜ਼ਮੀਨ ਜਾਇਦਾਦ ਆ, ਜੋ ਵੀ ਸੰਪਤੀ ਹੈ, ਉਹ ਇਸ ਵਿਅਕਤੀ ਨੂੰ ਜਾਣੀ ਚਾਹੀਦੀ ਹੈ। ਸੋ ਇਸ ਗੱਲ ਨੂੰ ਹੀ ਜਿਹੜੀ ਰਜਿਸਟਰਡ ਵਸੀਅਤ ਕਿਹਾ ਜਾਂਦਾ ਹੈ। ਇੱਕ ਹੁੰਦੀ ਹੈ ਖਾਨਗੀ ਵਸੀਅਤ। ਖਾਨਗੀ ਵਸੀਅਤ ਤੇ ਰਜਿਸਟਰਡ ਵਸੀਅਤ ਦੇ ਵਿੱਚ ਕੀ ਫਰਕ ਹੁੰਦਾ ਹੈ? ਖਾਨਗੀ ਵਸੀਅਤ ਅਸੀਂ ਘਰੇ ਬਹਿ ਕੇ ਲਿਖ ਸਕਦੇ ਹਾਂ, ਠੀਕ ਹੈ, ਘਰੇ ਬਹੀਆਂ ਦੇ ਉੱਪਰ ਲਿਖੀ ਜਾਂਦੀ ਹੈ, ਗਵਾਹਾਂ ਦੀ ਮੌਜੂਦਗੀ ਵਿੱਚ, ਨੰਬਰਦਾਰਾਂ ਦੀ ਮੌਜੂਦਗੀ ਦੇ ਵਿੱਚ। ਤੇ ਜਿਹੜੀ ਰਜਿਸਟਰਡ ਵਸੀਅਤ ਹੁੰਦੀ ਹੈ, ਉਹ ਸੰਬੰਧਿਤ ਜੋ ਵੀ ਤੁਹਾਨੂੰ ਤਹਿਸੀਲਦਾਰ ਦਾ ਦਫ਼ਤਰ ਪੈਂਦਾ ਹੈ, ਉਹਨਾਂ ਦੇ ਸਾਹਮਣੇ ਜਿਹੜੀ ਪੇਸ਼ ਕੀਤੀ ਜਾਂਦੀ ਹੈ ਲਿਖ ਕੇ। ਤੇ ਜਿਹੜੀ ਖਾਨਗੀ ਵਸੀਅਤ ਹੈ, ਉਸ ਨੂੰ ਕਿਤੇ ਪੇਸ਼ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਬਾਕੀ ਮਕਸਦ ਉਹਨਾਂ ਦਾ ਇੱਕ ਹੀ ਹੁੰਦਾ ਹੈ, ਲਿਖਤ ਵੀ ਸੇਮ ਹੁੰਦੀ ਹੈ ਲਗਭਗ। ਸੋ ਇਹ ਰਜਿਸਟਰਡ ਵਸੀਅਤ ਦੇ ਵਿੱਚ ਇੱਕ ਇਹ ਵੀ ਹੁੰਦਾ ਹੈ ਕਿ ਇਸ ਦੇ ਵਿੱਚ ਕੀ ਕੀ ਡਾਕੂਮੈਂਟਸ ਲੱਗਦੇ ਨੇ। ਰਜਿਸਟਰਡ ਵਸੀਅਤ ਦੇ ਵਿੱਚ ਜਿਹੜੇ ਡਾਕੂਮੈਂਟਸ ਦੀ ਗੱਲ ਕਰਕੇ, ਜੋ ਵਿਅਕਤੀ ਰਜਿਸਟਰਡ ਵਸੀਅਤ ਕਰਵਾਉਣਾ ਚਾਹੁੰਦਾ ਹੈ, ਉਸ ਦਾ ਆਧਾਰ ਕਾਰਡ ਤੇ ਇੱਕ ਜਿਹੜਾ ਆਪਣਾ ਗਵਾਹ ਦਾ ਜਿਹੜਾ ਆਈਡੀ ਪ੍ਰੂਫ ਲੱਗੇਗਾ। ਇਸ ਤੋਂ ਇਲਾਵਾ ਜਿਸ ਵੀ ਪਿੰਡ ਜਾਂ ਸ਼ਹਿਰ ਦੇ ਤੁਸੀਂ ਵਸਨੀਕ ਹੋ, ਉਸ ਪਿੰਡ ਜਾਂ ਸ਼ਹਿਰ ਦਾ ਤੁਹਾਡਾ ਨੰਬਰਦਾਰ ਦਾ ਜਿਹੜਾ ਆਈਡੈਂਟਿਟੀ ਕਾਰਡ ਲੱਗੇਗਾ, ਠੀਕ ਹੈ ਜੀ, ਨੰਬਰਦਾਰ ਹੋ ਗਿਆ, ਜਾਂ ਫਿਰ ਜੇਕਰ ਤੁਸੀਂ ਸ਼ਹਿਰ ਦੇ ਵਸਨੀਕ ਹੋ, ਜੋ ਵੀ ਤੁਹਾਡੇ ਸ਼ਹਿਰ ਦਾ ਕੋਈ ਐਮਸੀ ਵਗੈਰਾ ਹੈ, ਠੀਕ ਹੈ ਜੀ, ਉਸ ਦਾ ਜਿਹੜਾ ਆਈਡੀ ਪ੍ਰੂਫ ਲੱਗੇਗਾ। ਹਾਜ਼ਰ ਕੌਣ ਕੌਣ ਹੋਣਾ ਚਾਹੀਦਾ ਜੋ ਵਿਅਕਤੀ ਵਸੀਅਤ ਕਰਵਾਉਣਾ ਚਾਹੁੰਦਾ ਹੈ? ਤੇ ਇੱਕ ਦੋਵੇਂ ਗਵਾਹ ਹੋ ਗਏ, ਐਮਸੀ ਜਾਂ ਨੰਬਰਦਾਰ, ਇਸ ਤੋਂ ਇਲਾਵਾ ਇੱਕ ਆਮ ਗਵਾਹ ਹੋ ਗਿਆ।
ਇਸ ਦੇ ਵਿੱਚ ਇੱਕ ਜਿਹੜੀ ਧਿਆਨ ਦੇਣ ਯੋਗ ਗੱਲ ਹੈ, ਉਹ ਹੈ ਜੀ ਕਿ ਜਿਸ ਦੇ ਹੱਕ ਵਿੱਚ ਤੁਸੀਂ ਰਜਿਸਟਰਡ ਵਸੀਅਤ ਕਰਵਾਉਣਾ ਚਾਹੁੰਦੇ ਹੋ, ਉਸ ਨੂੰ ਇਸ ਦੇ ਬਾਰੇ ਪਤਾ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਫਲਾਨੇ ਬੰਦੇ ਦੇ ਜਿਹੜੇ ਹੱਕ ਦੇ ਵਿੱਚ ਜਿਹੜੀ ਵਸੀਅਤ ਕਰਵਾ ਰਹੇ ਹੋ। ਇਸ ਦਾ ਕੀ ਕਾਰਨ ਹੈ? ਕਿਉਂਕਿ ਕਾਨੂੰਨ ਮੁਤਾਬਕ ਇਸ ਚੀਜ਼ ਦਾ ਜਿਹੜਾ ਉਸ ਵਿਅਕਤੀ ਨੂੰ ਕਦੇ ਵੀ ਪਤਾ ਨਹੀਂ ਹੋਣਾ ਚਾਹੀਦਾ ਜਿਸ ਨੂੰ ਇਸ ਦਾ ਲਾਭ ਮਿਲਣਾ ਹੈ। ਕਾਰਨ ਇਹ ਹੈ ਕਿ ਜਦੋਂ ਵੀ ਜਿਸ ਦੇ ਹੱਕ ਵਿੱਚ ਤੁਸੀਂ ਰਜਿਸਟਰਡ ਵਸੀਅਤ ਕਰਵਾ ਰਹੇ ਹੋ, ਜੇਕਰ ਉਸ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਮੇਰੇ ਹੱਕ ਵਿੱਚ ਰਜਿਸਟਰਡ ਵਸੀਅਤ ਕਰਵਾਈ ਜਾ ਚੁੱਕੀ ਹੈ, ਤਾਂ ਤੁਹਾਨੂੰ ਜਿਹੜਾ ਉਹ ਆਪਣੇ ਲਾਭ ਦੇ ਲਈ ਤੁਹਾਡਾ ਉਹ ਨੁਕਸਾਨ ਵੀ ਕਰ ਸਕਦਾ ਹੈ। ਕਿਉਂਕਿ ਜਦੋਂ ਕਿਸੇ ਨੂੰ ਇਸ ਗੱਲ ਦਾ ਪਤਾ ਲੱਗ ਜੇ ਕਿ ਇਸ ਦੀ ਪ੍ਰੋਪਰਟੀ ਦਾ ਮਾਲਕ ਇਸ ਦੀ ਮੌਤ ਤੋਂ ਬਾਅਦ ਮੈਂ ਬਣ ਜਾਵਾਂਗਾ, ਤਾਂ ਉਹ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਨੁਕਸਾਨ ਪਹੁੰਚਾ ਸਕਦਾ ਹੈ ਲਾਲਚ ਦੇ ਵਿੱਚ ਆ ਕੇ, ਠੀਕ ਹੈ। ਹਰ ਇੱਕ ਵਿਅਕਤੀ ਇੱਦਾਂ ਦਾ ਨਹੀਂ ਹੁੰਦਾ, ਪਰ ਕਿਤੇ ਨਾ ਕਿਤੇ ਜਾ ਕੇ ਇਸ ਚੀਜ਼ ਦਾ ਡਰ ਵੀ ਜਿਹੜਾ ਬਣਿਆ ਰਹਿੰਦਾ ਹੈ। ਇਸ ਕਰਕੇ ਇਸ ਦੇ ਹੱਕ ਵਿੱਚ ਤੁਸੀਂ ਰਜਿਸਟਰਡ ਵਸੀਅਤ ਕਰਵਾਉਣਾ ਚਾਹੁੰਦੇ ਹੋ, ਉਸ ਨੂੰ ਇਸ ਗੱਲ ਦਾ ਪਤਾ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਜਿਹੜਾ ਆਪਣੇ ਅਧਿਕਾਰ ਆਪਣੀ ਮੌਤ ਤੋਂ ਬਾਅਦ ਇਸ ਵਿਅਕਤੀ ਜਾਂ ਔਰਤ ਨੂੰ ਦੇਣਾ ਚਾਹੁੰਦੇ ਹੋ। ਸੋ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਜੀ, ਜਦੋਂ ਵੀ ਤੁਸੀਂ ਰਜਿਸਟਰਡ ਵਸੀਅਤ ਕਰਵਾਉਣ ਜਾਂਦੇ ਹੋ, ਜਿਸ ਦੇ ਹੱਕ ਵਿੱਚ ਕਰਵਾ ਰਹੇ ਹੋ, ਉਹਨਾਂ ਨੂੰ ਨਾਲ ਲਿਜਾਣ ਦੀ ਜਿਹੜੀ ਜ਼ਰੂਰਤ ਨਹੀਂ ਹੁੰਦੀ। ਸੋ ਹੁਣ ਜਿਹੜੀ ਨੈਕਸਟ ਪਾਰਟ ਹੈ, ਉਹ ਹੈ ਜੀ ਤੁਹਾਡੀ ਜੋ ਕਮੈਂਟ ਕੀਤੇ ਗਏ ਸੀਗੇ ਕਿ ਇਸ ਦੇ ਉੱਪਰ ਕਰਾਉਣ 'ਤੇ ਕੀ ਖਰਚਾ ਆਉਂਦਾ ਹੈ। ਕਿਉਂਕਿ ਜੋ ਵੀ ਵਿਅਕਤੀ ਖਰਚੇ ਬਾਰੇ ਪੁੱਛਣਾ ਚਾਹੁੰਦਾ ਹੈ, ਉਹ ਜਦੋਂ ਵੀ ਕੋਰਟ ਕਚਹਿਰੀਆਂ ਦੇ ਵਿੱਚ ਜਾਂਦੇ ਨੇ, ਉਹਨਾਂ ਦਾ ਇੱਕ ਸਵਾਲ ਹੁੰਦਾ ਹੈ ਕਿ ਸਾਡੇ ਜਿਹੜੇ ਖਰਚੇ ਆ, ਕੋਈ 10,000 ਕਹਿ ਰਿਹਾ, ਕੋਈ 15, ਕੋਈ 20, ਅਤੇ ਬਹੁਤ ਜ਼ਿਆਦਾ ਜਿਹੜੇ ਖਰਚੇ ਵਸੀਅਤ 'ਤੇ ਆ ਜਾਂਦੇ ਨੇ। ਸੋ ਇਸ ਦਾ ਸਹੀ ਖਰਚ ਕੀ ਹੈ, ਹੁਣ ਮੈਂ ਤੁਹਾਨੂੰ ਇਸ ਬਾਰੇ ਦੱਸ ਦਿੰਦਾ ਹਾਂ। ਇਸ ਦਾ ਜਿਹੜਾ ਸਹੀ ਖਰਚ ਹੈ ਜੀ, ਉਹ ਹੁੰਦਾ ਹੈ ਸਭ ਤੋਂ ਪਹਿਲਾਂ ਤਾਂ ਜਿਹੜੀ ਰਜਿਸਟ੍ਰੇਸ਼ਨ ਫੀਸ ਹੁੰਦੀ ਹੈ ਜੀ, ਠੀਕ ਹੈ। ਰਜਿਸਟ੍ਰੇਸ਼ਨ ਫੀਸ ਹੈ ਜਿਹੜੀ ਇਸ ਦੀ 4000 ਰੁਪਈਆ ਹੁੰਦੀ ਹੈ। ਇਸ ਤੋਂ ਇਲਾਵਾ PLRS facilitation charges ਹੁੰਦੇ ਹੈ ਜਿਹੜੇ, ਠੀਕ ਹੈ ਜੀ, ਉਹ ਹੁੰਦੇ ਨੇ ਕਿ 500 ਰੁਪਏ। ਇਸ ਤੋਂ ਇਲਾਵਾ ਇੱਕ ਜਿਹੜੀ ਪੇਸਟਿੰਗ ਫੀਸ ਹੁੰਦੀ ਹੈ, ਉਹ ਹੁੰਦੀ ਹੈ 200 ਰੁਪਈਆ। ਟੋਟਲ ਕੁੱਲ ਹੋ ਗਏ ਜੀ 4700 ਰੁਪਈਆ। ਬਾਕੀ ਇੱਕ ਜੋ ਅਪੁਆਇੰਟਮੈਂਟ ਲੈਂਦੇ ਹਾਂ, ਉਸ ਦੀ ਫੀਸ ਹੁੰਦੀ ਹੈ 500 ਰੁਪਈਆ। ਸੋ ਟੋਟਲ ਹੋ ਗਏ ਹੁਣ ਆਪਣੇ 5200 ਰੁਪਈਏ। 5200 ਰੁਪਈਏ ਜਿਹੜੀ ਇਸ ਦੀ ਸਰਕਾਰੀ ਫੀਸ ਹੈ। ਬਾਕੀ ਜੋ ਵੀ ਵਸੀਕਾ ਨਵੀਸ ਇਸ ਨੂੰ ਤਿਆਰ ਕਰਦਾ ਹੈ, ਠੀਕ ਹੈ ਜੀ, ਡਾਕੂਮੈਂਟਸ ਤੁਹਾਡੇ ਤਿਆਰ ਕਰਦਾ ਹੈ, ਉਸ ਦੀ ਫੀਸ ਹੈ ਜਿਹੜੀ ਅਲੱਗ ਤੋਂ ਰਹਿ ਜਾਵੇਗੀ। ਉਹ ਤੁਹਾਨੂੰ ਪਤਾ ਹੋਵੇਗਾ ਕਿ ਵਸੀਕਾ ਨਵੀਸ ਕਿੰਨੇ ਰੁਪਏ ਲੈਂਦੇ ਨੇ, 1000 ਹੈ, 500 ਹੈ, ਜੋ ਵੀ ਹੈ, ਉਹ ਤੁਸੀਂ ਇਸ ਦੇ ਵਿੱਚ ਐਡ ਕਰ ਲਵੋ, ਠੀਕ ਹੈ ਜੀ। ਲਗਭਗ ਆਪਾਂ ਵਸੀਅਤ ਲਿਖਣ ਦਾ ਜਿਹੜਾ ਖਰਚਾ ਜਿਹੜਾ 500 ਮੰਨ ਕੇ ਚੱਲਦੇ, ਠੀਕ ਹੈ। ਸੋ ਕੁੱਲ ਮਿਲਾ ਕੇ 5200 ਦੇ ਵਿੱਚ ਜੇਕਰ 500 ਐਡ ਕਰਦੇ ਤਾਂ 5700 ਤੋਂ ਲੈ ਕੇ 6000 ਦੇ ਵਿੱਚ ਜਿਹੜਾ ਵਸੀਅਤ ਕਰਵਾਉਣ 'ਤੇ, ਰਜਿਸਟਰਡ ਵਸੀਅਤ ਕਰਾਉਣ 'ਤੇ ਜਿਹੜਾ ਖਰਚਾ ਆਉਂਦਾ ਹੈ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਬਾਈ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਲਾਈਕ ਕਰਨ ਨਾਲ ਹੁੰਦਾ ਕੁਛ ਨਹੀਂ, ਵੀਡੀਓ ਜਿਹੜੀ ਵੱਧ ਤੋਂ ਵੱਧ ਲੋਕਾਂ ਤੱਕ ਜਾਂਦੀ ਹੈ। ਜਦੋਂ ਤੁਸੀਂ ਇਸ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਦੇ ਹੋ, ਚਾਹੇ ਉਹ ਇਸ ਚੈਨਲ ਤੋਂ ਜਾਂ ਕਿਸੇ ਵੀ ਚੈਨਲ ਤੋਂ, ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸਾਡੀ ਮਿਹਨਤ ਲੱਗਦੀ ਇਸ ਨੂੰ ਬਣਾਉਣ 'ਤੇ।
ਤੇ ਤੁਹਾਡਾ ਕੰਮ ਹੈ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰਨਾ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਵੀਰ। ਜੇਕਰ ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਅਗਲੀ ਵੀਡੀਓ ਕਿਸ ਟੌਪਿਕ ਤੇ ਬਣਾਈ ਜਾਵੇ, ਜਾਂ ਤੁਸੀਂ ਕਿਸ ਵਸੀਕੇ ਦਾ ਜਿਹੜਾ ਖਰਚਾ ਜਾਣਨਾ ਚਾਹੁੰਦੇ ਹੋ, ਸਰਕਾਰੀ ਖਰਚਾ ਕੀ ਹੁੰਦਾ ਹੈ। ਸੋ ਮਿਲਦੇ ਆ ਅਗਲੀ ਵੀਡੀਓ ਵਿੱਚ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ।